ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੋ ਰਿਹਾ ਜੀ ਤੇ ਬਸ ਅੱਜ ਤਾਂ ਸਾਰਾ ਦਿਨ ਕੱਪੜੇ ਧੋਣ ਤੇ ਹੀ ਲੰਘ ਗਿਆ, ਕਿਉਂਕਿ ਕੱਲ੍ਹ ਕੱਪੜੇ ਧੋਤੇ ਨਹੀਂ ਸੀਗੇ। ਕੱਲ੍ਹ ਆਪਾਂ ਇੱਧਰ ਸੀਗੇ ਚਾਚਾ ਜੀ ਦੇ ਘਰੇ, ਚਿੱਠੀ ਆਈ ਸੀਗੀ ਹਨਾ। ਤੇ ਫਿਰ ਅੱਜ ਕੱਲ੍ਹ ਵਾਲੇ ਕੱਪੜੇ ਵੀ ਹੋ ਗਏ ਤੇ ਪਰਸੋਂ ਵਾਲੇ ਵੀ ਹੋ ਗਏ। ਕੱਲ੍ਹ ਚਿੱਟੇ ਸੂਟ ਪਾਏ ਸੀਗੇ, ਉਹ ਸਾਰੇ ਨਾ ਪਾਪਾ ਜੀ ਦੇ ਦੋ ਹੋ ਗਏ ਸੀਗੇ ਚਿੱਟੇ ਸੂਟ। ਤੇ ਬਸ ਕੱਪੜੇ ਵਗੈਰਾ ਧੋਤੇ, ਹੁਣ ਮੈਂ ਤਹਿਆਂ ਲਾ ਕੇ ਹਟੀ ਹਾਂ। ਦੁਪਹਿਰੇ ਰੋਟੀ ਹੋ ਗਈ ਸੀਗੀ ਚਾਰ ਪੰਜ ਬੰਦਿਆਂ ਦੀ, ਖੇਤਾਂ ਦੇ ਵਿੱਚ ਭੇਜੀ ਹੈ ਨਾ ਰੋਟੀ, ਕਿਉਂਕਿ ਕਣਕ ਬੀਜ ਰਹੇ ਨੇ ਖੇਤਾਂ ਦੇ ਵਿੱਚ, ਤਾਂ ਕਰਕੇ। ਬਸ ਫਿਰ ਮੈਂ ਦੁਪਹਿਰੇ, ਸਵੇਰੇ ਸਬਜ਼ੀ ਬਣਾਈ ਨਹੀਂ ਸੀਗੀ, ਕੱਲ੍ਹ ਵਾਲੀ ਪਈ ਸੀਗੀ, ਹੁਣ ਸੋਚਦੀ ਹਾਂ ਬਣਾਉਣੀ ਆ। ਕੁੱਤੇ ਬਹੁਤ ਹੋ ਗਏ ਬਈ। ਤੇ ਹੁਣ ਮੈਂ ਚਿੱਟੇ ਛੋਲੇ ਲੱਗੀ ਸੀਗੀ ਬਣਾਉਣ, ਵੀ ਚਿੱਟੇ ਛੋਲੇ ਬਣਾ ਲਵਾਂ। ਸਫਾਈ ਦੇਖੋ, ਅੱਜ ਤੁਹਾਨੂੰ ਦਿਖਾਨੀ ਹੈ ਸਾਡੇ ਘਰਾਂ ਦੇ ਆਲੇ ਦੁਆਲੇ ਸਾਰੇ ਪਾਸੇ। ਹੈਂ? ਥਾਰੇ ਰੰਗ ਕਰ ਰਹੇ ਆ? ਅੱਛਾ ਜੀ, ਮਾਰੇ ਘਰਾਂ ਵੀ ਭੇਜ ਦਿਓ।
ਮੰਮਾ ਕਹਿ ਲਿਆ ਆਪਾਂ, ਆਹੋ, ਆਪੇ ਆ ਜਾਏਂਗੇ।
ਆਪੇ ਆ ਜਾਊਂਗੇ।
ਹਾਂ।
ਠੀਕ ਹੈ। ਲੋ ਜੀ, ਆਹ ਪਾਈਪ ਇਕੱਠਾ ਕਰਾਣਾ ਹਜੇ ਆਪਾਂ ਨੇ, ਤੇ ਚਾਰੇ ਪਾਸੇ ਸਫਾਈ ਹੋਈ ਪਈ ਹੈ। ਪਾਪਾ ਜੀ ਆਪਣੇ ਭਰਾ ਕੋਲ ਖੜੇ ਨੇ ਉਧਰ। ਠੀਕ ਹੈ। ਹਾਏ, ये कौन सा भूत आ गया है? ਹਾਏ, ਮੈਨੂੰ ਤਾਂ ਡਰ ਲੱਗ ਰਿਹਾ ਏ। ਲੋ ਜੀ, ਸਾਗ ਬਣਾਉਣ ਦੀ ਸਲਾਹ, ਕਬੂ ਅੰਦਰ ਆਏ, ਕੁੱਤੇ ਬਹੁਤ ਫਿਰ ਰਹੇ। ਸਾਗ ਬਣਾਉਣ ਦੀ ਸਲਾਹ ਸੀਗੀ, ਪਰ ਆਪਾਂ ਨੇ ਬਣਾਇਆ ਨਹੀਂ ਹੈਗਾ ਸਾਗ। ਕਬੂ ਸਾਗ ਬਣਵਾਓਗੀ ਮੇਰੇ ਨਾਲ?
ਹਾਂਜੀ।
ਠੀਕ ਹੈ ਜੀ, ਚਲੋ ਫਿਰ ਸਾਗ ਤੋੜੀਏ। ਚਲੋ, ਆਂਦੇ ਤੋੜਨਾ ਸਾਗ। ਚਲੋ ਫਿਰ। ਤੇ ਆਪਾਂ ਨੇ ਵੀ ਹਨਾ ਸਾਗ ਬਣਾਉਣ ਦੀ ਸਲਾਹ ਸੀਗੀ, ਫਿਰ ਮੈਂ ਬਣਾਇਆ ਨਹੀਂ ਹੈਗਾ। ਮੇਰੀ ਸਹੇਲੀ ਵੀ ਹੈ ਤੇ ਮੇਰੀ ਭੈਣ ਵੀ ਹੈ, ਸਾਗ ਬਣਾ ਕੇ ਮੈਂ ਕਿਹਾ ਬਈ ਤੂੰ ਭੇਜ ਦੇ ਹਨਾ। ਉਹਨੂੰ ਮੈਂ ਪਾਲਕ ਭੇਜਤੀ ਸੀਗੀ, ਹੁਣ ਉਹ ਸਾਗ ਬਣਾ ਕੇ ਭੇਜੂਗੀ। ਤੇ ਬਾਕੀ ਕੱਲ੍ਹ ਤਾਂ ਬਹੁਤ ਰੌਣਕ ਮੇਲਾ ਸੀਗਾ ਤਿੰਨ ਦਿਨਾਂ ਤੋਂ ਹਨਾ, ਅੱਜ ਸ਼ਾਂਤ ਜਿਹੇ ਹੋ ਗਏ, ਚੁੱਪ ਚੁੱਪ ਜਿਹੇ ਬੈਠ ਗਏ ਅੱਜ ਤਾਂ। ਤੇ ਬਾਈ ਕੱਲ੍ਹ ਸਾਡਾ ਟੋਮੀ ਬਹੁਤ ਵੱਢਿਆ ਕੁੱਤਿਆਂ ਨੇ। ਆ ਦੇਖੋ, ਖੂਨ ਏ ਖੂਨ ਗਿਰਿਆ ਪਿਆ ਸਾਰੇ ਵਿਹੜੇ ਦੇ ਵਿੱਚ। ਆ ਟੋਮੀ ਦਾ ਖੂਨ ਹੈ, ਟੋਮੀ ਵੱਢ ਲਿਆ ਤਾ ਕੁੱਤਿਆਂ ਨੇ।
ਅੱਛਾ।
ਹਾਂ।
ਅੰਮੀ ਕੀ ਲੱਤ ਵੱਢ ਦੀ।
ਹੋਰ ਟੋਮੀ ਕੀ ਲੱਤ ਵੱਢਤੀ।
ਹੁਣ ਕਿੱਥੇ ਆ?
ਪਤਾ ਹੀ ਨਹੀਂ ਕਿੱਥੇ, ਉਹ ਭੱਜ ਗਿਆ ਉਹਨਾਂ ਦੇ ਡਰ ਦਾ।
ਠੰਡ ਜੀ ਵਾਲਾ ਮੌਸਮ ਹੋ ਗਿਆ, ਠੰਡ ਲੱਗ ਵੀ ਰਹੀ ਹੈ, ਲੱਗ ਵੀ ਰਹੀ। ਕੋਟੀ ਪਾਉਂਦੇ ਤਾਂ ਗਰਮੀ ਆਉਂਦੀ ਹੈ, ਜੇ ਨਹੀਂ ਪਾਉਂਦੇ ਤਾਂ ਠੰਡ ਲੱਗਦੀ ਹੈ। ਤੇ ਬਾਕੀ ਬਈ ਆਪਾਂ ਨੇ ਲਸਣ ਪਿਆਜ਼ ਛਿੱਲਿਆ ਹੋਇਆ, ਬਸ ਹੁਣ ਰਸੋਈ 'ਚ ਜਾਨੀ ਹੈ। ਸਰਦਾਰ ਜੀ ਹੁਣੇ ਹਜੇ ਖੇਤਾਂ 'ਚ ਨੇ। ਹਜੇ ਇੱਕ ਪ੍ਰੋਗਰਾਮ ਆਪਾਂ ਨੂੰ ਹੋਰ ਹੈ, ਉਹ ਤੁਹਾਡੇ ਲਈ ਸਰਪ੍ਰਾਈਜ਼ ਹੈ, ਠੀਕ ਹੈ। ਉਹ ਤੁਹਾਨੂੰ ਦੱਸਾਂਗੇ ਬਈ ਪ੍ਰੋਗਰਾਮ ਕੀ ਹੈ, ਠੀਕ ਹੈ। ਤੇ ਉਹਦੀਆਂ ਤਿਆਰੀਆਂ ਕਰਨੀਆਂ ਨੇ ਹੁਣ। ਪਹਿਲਾਂ ਧਨੀਆ ਦੇਖੀਏ ਇੱਧਰ। ਤੂੰ ਕਿਉਂ ਮੇਰੇ ਪਿੱਛੇ ਪਿੱਛੇ ਆ ਰਹੀ ਐ? ਗਿਰ ਜੂੰਗੀ ਤੂੰ ਉੱਥੇ। ਦੇਖਿਓ ਮੇਰੇ ਪਿੱਛੇ ਪਿੱਛੇ ਪਿੱਛੇ। ਹੈਲੋ ਕਰ ਦੇ ਨਾਨੀ ਮੰਮਾ ਦੇਖੋ, ਕਹਿੰਦੇ ਹੈਲੋ ਨਾਨੀ ਮੰਮਾ ਜੀ।
ਮੰਮਾ ਜੀ।
ਸਾਰਿਆਂ ਨੂੰ ਹੈਲੋ ਹਾਈ ਸਤਿ ਸ੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਅਕਾਲ।
ਕਿਹਨੂੰ ਕਰ ਰਹੀ ਹੈ? ਨਾਨੀ ਮੰਮਾ ਨੂੰ। ਨਾਨੀ ਮੰਮਾ ਦੇਖੂਗੀ, ਜਿੱਥੇ ਨਾਨੀ ਮੰਮਾ ਦੇਖੂਗੀ ਉੱਥੇ ਕਰ ਦੂਗੀ ਸਤਿ ਸ੍ਰੀ ਅਕਾਲ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਬਈ ਧਨੀਆ ਬੀਜਿਆ ਸੀਗਾ ਆਪਾਂ ਨੇ, ਠੀਕ ਹੈ, ਤੇ ਹੁਣ ਆਪਣਾ ਧਨੀਆ ਜੰਮ ਚੁੱਕਿਆ ਹੈ। ਆਹ ਦੇਖੋ, ਪਰਾਲੀ ਗੇਰਨ ਨਾਲ ਕਿੰਨੇ ਦਿਨਾਂ ਦੇ ਵਿੱਚ ਧਨੀਆ ਜੰਮਿਆ ਹੈ, ਦਿਸ ਰਿਹਾ ਤੁਹਾਨੂੰ? ਆਹ ਦੇਖੋ, ਜੰਮ ਗਿਆ। ਆ ਵੀ ਆ ਨਿਕਲਿਆ ਕਾਫੀ ਜ਼ਿਆਦਾ ਉੱਧਰ ਵੀ। ਪਾਣੀ ਦੇ ਕੇ ਨਾ ਫਿਰ ਇਹਨੂੰ ਪਰਾਲੀ ਨੂੰ ਚੱਕ ਦੂੰਗੀ। ਚੁਕੰਦਰ ਵੀ ਆਪਣੇ ਹੋ ਚਲੇ, ਪਰ ਹਜੇ ਤਾਂ ਛੋਟੇ ਨੇ। ਆ ਦੇਖੋ, ਆ ਦੇਖੋ, ਦਿਸ ਰਹੇ ਵਿੱਚ ਵਿੱਚ। ਆਹ ਤਾਂ ਜਮਾਂ ਹੀ ਛੋਟੇ ਨੇ ਹੈਗੇ। ਤੂੰ ਉੱਥੇ ਕਿਆ ਕਰਨ ਗਈ ਹੈ? ਇੱਧਰ ਆ ਜਾ, ਆ ਜਾ, ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਛੇਤੀ ਕਰ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਉੱਧਰ ਨਹੀਂ ਜਾ, ਇੱਧਰ ਆ, ਇੱਧਰ ਆ ਵਾਪਸ ਮੁੜ ਕੇ। ਕਿਆ ਹੋ ਗਿਆ? ਕਿਆ ਹੋਇਆ?
ਕੁਛ ਨਹੀਂ।
ਹਾਂ ਹਾਂ, ਕੰਮ ਦਾ ਇਹ ਯਾਰ ਕਿ ਮੰਮੀ ਕਰਕੇ ਜਾ ਮੇਰੇ ਘਰ ਕਾ ਸਾਰਾ। ਚੱਲ ਕਬੂ, ਚੱਲ ਚੱਲ, ਗੱਠੇ ਦੇ ਬਾਹਰ ਨਿਕਲ। ਚਲੋ। ਲੋ ਭਈ ਆਏ ਵੇ ਤਾਂ ਹੈਗੇ ਆ ਕਿਆਰੀਆਂ 'ਚ, ਧਨੀਆ ਵੀ ਤੋੜ ਲੈ ਜਾਵਾਂ। ਉਧਰ ਮੇਰੀ ਨਨਾਣ ਨਵਨੀਤ ਆਈ ਸੀ ਕਿ ਕਹਿੰਦੀ ਮੈਨੂੰ ਮੇਥੇ ਦੇ ਦੇ ਤੋੜ ਕੇ ਥੋੜ੍ਹੇ ਜਿਹੇ। ਥੋੜ੍ਹੇ ਜਿਹੇ ਮੇਥੇ ਉਹਨੂੰ ਦਿੱਤੇ ਤੋੜ ਕੇ। ਆਹ ਧਨੀਏ ਦਾ ਕਿੰਨਾ ਸੋਹਣਾ ਬੂਟਾ ਹੋ ਰਿਹਾ, ਦੇਖੋ। ਇਹਨੂੰ ਐਂ ਤੋੜ ਲਵਾਂ, ਬਸ ਬਹੁਤ ਹੈ ਇੰਨਾ ਕੁ ਧਨੀਆ। ਸਫਾਈ ਕਰਨੇ ਕੀ ਹੋਈ ਪਈ ਹੈ ਉਰੇ ਵੀ, ਕਬਾੜ ਜਿਹਾ ਜੰਮਣ ਲੱਗ ਗਿਆ। ਬਸ ਇੰਨਾ ਕੁ ਧਨੀਆ ਬਹੁਤ ਹੈ। ਹੁਣ ਮੈਂ ਸਬਜ਼ੀ ਨੂੰ ਤੜਕਾ ਲਾ ਦੇਵਾਂ ਜਾ ਕੇ, ਠੀਕ ਹੈ। ਊਧਮ ਨੂੰ ਬੁਖਾਰ ਦੀ ਸ਼ਿਕਾਇਤ ਲੱਗ ਰਹੀ ਹੈ। ਤੁਹਾਨੂੰ ਚੀਕੂ ਦਿਖਾਵਾਂ ਆਪਣੇ ਲੱਗੇ ਹੋਏ, ਪਰ ਨਾ ਚੀਕੂ ਦਾ ਪੇਡਾ ਜਿਹੜਾ ਕੁਛ ਫੁੱਲ ਨਹੀਂ ਰਿਹਾ ਹੈਗਾ। ਆ ਦੇਖੋ, ਆ ਸੋਏ ਜੰਮ ਰਹੇ ਨੇ ਬਈ ਸਾਡੇ। ਤੁਸੀਂ ਦੇਖਿਓ ਜਿਵੇਂ ਬਹੁਤ ਜ਼ਿਆਦਾ ਜੰਮ ਜਾਣੇ, ਬਹੁਤ ਜ਼ਿਆਦਾ ਹੋ ਜਾਣੇ ਇਹ। ਟਮਾਟਰ ਵੀ ਲੱਗ ਰਹੇ ਨੇ। ਮੈਂ ਰੱਸੀ ਜਿਹੀ ਬੰਨ੍ਹੀ ਸੀਗੀ। ਆਹ ਦੇਖੋ, ਦਿਸ ਰਹੇ ਟਮਾਟਰ?
ਆਹ ਤਾਰ ਜੀ ਉਹ ਹੋ ਗਈ ਖਰਾਬ। ਆਹ ਦੇਖੋ ਚੀਕੂ ਲੱਗ ਰਹੇ ਛੋਟੇ ਛੋਟੇ। ਇਹ ਆ ਦਿਸਿਆ, ਫੁੱਲ ਝੜ ਗਿਆ ਬਹੁਤ ਜ਼ਿਆਦਾ, ਬਹੁਤ ਫੁੱਲ ਸੀਗਾ ਇਹਦੇ ਤਾਂ। ਆਹ ਹੋ ਰਿਹਾ ਛੋਟਾ ਜਿਹਾ, ਕਿੱਥੇ ਆ ਰਿਹਾ? ਇੱਕ ਉਹ ਹੋ ਰਿਹਾ, ਜਾਣੀ ਕਿ ਲੱਗ ਰਹੇ ਨੇ, ਪਹਿਲਾਂ ਨਾਲੋਂ ਤਾਂ ਕਾਫੀ ਜ਼ਿਆਦਾ ਲੱਗ ਰਹੇ ਨੇ। ਪਹਿਲਾਂ ਤਾਂ ਜਮਾਂ ਹੀ ਇੱਕੇ ਸੀਗਾ ਮੈਨੂੰ ਲੱਗਦਾ, ਇੱਕ ਜਾਂ ਦੋ ਸੀਗੇ, ਪਰ ਉਹ ਵੀ ਬਹੁਤ ਜ਼ਿਆਦਾ ਮਿੱਠਾ ਸੀਗਾ। ਲੋ ਜੀ, ਹੁਣ ਆਪਾਂ ਤੜਕੀਏ ਸਬਜ਼ੀ ਤੇ ਰੋਟੀ ਪਾਣੀ ਦੀ ਕਰੀਏ ਤਿਆਰੀ। ਅੱਜ ਮੈਂ ਆਪਣਾ ਸੂਟ ਚੱਕ ਕੇ ਲੈ ਕੇ ਆਉਣਾ ਸੀਗਾ, ਸਿਲਾਈ ਕੀਤਾ ਹੋਇਆ ਲਹਿੰਗਾ, ਤੇ ਬਸ ਮੈਨੂੰ ਟਾਈਮ ਹੀ ਨਹੀਂ ਲੱਗਿਆ ਹੈਗਾ ਜਾਣ ਦਾ। ਹੁਣ ਦੇਖਦੇ ਹਾਂ, ਕੱਲ੍ਹ ਨੂੰ ਲੈ ਕੇ ਆਉਂਗੀ। ਥੋੜ੍ਹੀ ਜਿਹੀ ਸ਼ੋਪਿੰਗ ਕਰਾਉਣੀ ਆ ਉਦਮ ਨੂੰ, ਤੇ ਕੁਛ ਕੁ ਆਪਣੇ ਸਮਾਨ ਕੱਪੜੇ ਵਗੈਰਾ ਹੋਰ ਵੀ ਲੈਣੇ ਨੇ। ਲੋ ਜੀ, ਲਾਈਟ ਗਈ ਹੋਈ ਹੈ, ਫਾਲਤੂ ਦੀ ਲਾਈਟਾਂ ਕਰਦਾਂ ਬੰਦ, ਇੱਧਰ ਦੀ ਵੀ ਬੰਦ ਕਰ ਦਈਏ। ਭਾਂਡੇ ਆ ਗਏ ਖੇਤਾਂ ਚੋਂ ਮਾਂਜਣ ਵਾਸਤੇ। ਦੇਖਿਓ, ਐਂ ਸਿੱਟ ਗਏ ਪਾਪੇ ਜੀ, ਰੱਖੇ ਹੋਣੇ, ਐਂ ਡੋਲੀਆਂ ਡੋਲੀਆਂ ਹੀ ਖੜੋਤੀਆਂ ਚੱਕ ਕੇ। ਆਟਾ ਮੈਂ ਫਿਰ ਦੁਪਹਿਰੇ ਗੁੰਨਿਆ ਸੀਗਾ, ਜਦੋਂ ਦੁਬਾਰੇ ਨਾ ਜ਼ਿਆਦਾ ਗੁੰਨ ਹੋ ਗਿਆ ਸੀਗਾ, ਉਹੀ ਸਰ ਜਾਣਾ ਹੁਣ। ਲਓ ਜੀ, ਹੁਣ ਕਰੀਏ ਆਪਾਂ ਰਸੋਈ ਦਾ ਕੰਮ ਕਾਰ। ਪਹਿਲਾਂ ਕਰ ਲਈ ਕੜਾਹੀ ਵਿਹਲੀ, ਦਾਲ ਵਾਲੀ ਹੈ ਇਹ। ਆਹ ਰੋਟੀ ਦਿੱਤੀ ਸੀਗੀ ਉਦੋਂ ਮੈਂ ਸਕੂਲ ਤੋਂ ਆਏ ਨੂੰ। ਇੱਕ ਨਾ ਸਾਡੇ ਮੱਛਰੀ ਜੀ ਬਹੁਤ ਹੋਈ ਹੋਈ, ਮੈਂ ਤੁਹਾਨੂੰ ਪਹਿਲਾਂ ਹੀ ਪੁੱਛਿਆ ਸੀਗਾ ਵੀ ਇਹਦਾ ਸਾਨੂੰ ਕੋਈ ਇਲਾਜ ਦੱਸ ਦਿਓ। ਕਿਸੇ ਭੈਣ ਭਰਾ ਨੇ ਦੱਸਿਆ ਹੀ ਨਹੀਂ ਹੈਗਾ, ਜਾਂ ਕਿਸੇ ਦੇ ਮੱਛਰੀ ਜੀ ਇਹ ਹੋਣੀ ਨਹੀਂ, ਜਾਂ ਫਿਰ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਕਿਹੜੀ ਮੱਛਰੀ ਜੀ, ਬਰੀਕ ਬਰੀਕ ਜਿਹੇ ਮੱਛਰ ਜਿਹੇ। ਲਾਈਟ ਲੱਗੀ ਹੋਈ ਹੈ। ਪਹਿਲਾਂ ਭਾਂਡੇ ਮਾਂਜ ਲਵਾਂ, ਨਾਲੇ ਭਾਂਡੇ ਵਿਹਲੇ ਹੋ ਜਾਣਗੇ ਤੇ ਨਾਲੇ ਫਿਰ ਐਂ ਸੌਖ ਜੀ ਹੋ ਜੂਗੀ। ਰੋਟੀ ਵੀ ਸਵੇਰੇ ਵੀ ਰੋਟੀ ਭੇਜੀ ਦੁਪਹਿਰ ਦੀ, ਸਵੇਰੇ ਲੈ ਕੇ ਗਏ ਸੀਗੇ, ਦੁਬਾਰੇ ਫਿਰ ਹਨਾ ਦੋ ਤਿੰਨ ਬੰਦੇ ਲਈ ਫਿਰ ਵੀ ਭੇਜੀ ਦੁਬਾਰੇ ਰੋਟੀ। ਫਿਰ ਬਾਅਦ ਚ ਕਹਿੰਦੇ ਮੈਨੂੰ, ਕਹਿੰਦੇ ਚਾਹ ਬਣਾ ਦੇ। ਫਿਰ ਮੈਨੂੰ ਗੁੱਸਾ ਹੀ ਚੜ੍ਹ ਗਿਆ ਜਦੋਂ ਕਿਹਾ ਚਾਹ ਬਣਾ ਦੇ। ਵੀ ਦੱਸ, ਲੈ ਆ ਵੀ ਰੋਟੀ ਐਂ ਮੁੜ ਕੇ ਆ ਗਈ, ਪਤਾ ਨਹੀਂ ਕਿਉਂ ਐਨੀ ਰੋਟੀ ਪਵਾ ਕੇ ਲੈ ਕੇ ਗਏ। ਕਹਿੰਦੇ ਇੱਕ ਭਈਏ ਦੀ ਰੋਟੀ ਦੂਜਾ ਭਈਆ ਖਾ ਗਿਆ, ਉਹਦੇ ਵਾਸਤੇ ਰੋਟੀ ਦੇ ਦਿਓ। ਰੋਟੀ ਬਣਾਈ, ਭੇਜੀ, ਉਹ ਦੁਬਾਰੇ ਵੀ ਆ ਗਈ। ਕਿਉਂਕਿ ਮੈਂ ਜਿਹੜੀ ਦੂਜੀ ਦੋ ਬੰਦੇ ਦੀ ਰੋਟੀ ਭੇਜੀ ਸੀਗੀ ਨਾ, ਉਹ ਰੋਟੀ ਵਾਧੂ ਸੀਗੀ, ਸ਼ਾਇਦ ਉਹਦੇ ਵਿੱਚੋਂ ਨਾ ਖਿਲਾਤੀ ਹੋਵੇ। ਚਲੋ ਜੀ, ਲੈ ਜਾਂਦੇ ਆ।
ਇੱਕਦਮ ਮੌਸਮ ਲੱਗਦੀ ਹੈ ਜਿਵੇਂ ਗਰਮੀ ਗਰਮੀ ਆ ਰਹੀ ਹੈ, ਇੱਕਦਮ ਮੌਸਮ ਲੱਗਦੀ ਹੈ ਵੀ ਜਿਵੇਂ ਬਹੁਤ ਜ਼ਿਆਦਾ ਠੰਡ ਹੋਊ। ਕੁਛ ਨਹੀਂ ਹਿਸਾਬ ਜਿਹਾ ਆ ਰਿਹਾ ਹਜੇ ਮੌਸਮ ਦਾ, ਉਹੀ ਮੌਸਮ ਕਰਕੇ ਫਿਰ ਠੰਡ ਲੱਗਦੀ ਹੈ। ਬਸ ਨਾਲੇ ਮਸਾਲਾ ਤੜਕ ਹੋ ਜੂਗਾ, ਨਾਲੇ ਮਸਾਲਾ ਪੀਸ ਹੋ ਜੂਗਾ, ਨਾਲੇ ਤੜਕਾ ਲੱਗ ਜੂਗਾ, ਨਾਲ ਦੀ ਨਾਲ ਦੂਜੇ ਪਾਸੇ ਰੋਟੀ ਤਾਰ ਦੂੰਗੀ। ਬਸ ਇੰਨੇ ਨੂੰ ਸਬਜ਼ੀ ਰਿੱਝ ਜੂਗੀ ਫਿਰ। ਮੈਂਨੇ ਕਦੇ ਨਹੀਂ ਆਹ ਟਾਈਮ ਸਬਜ਼ੀ ਬਣਾਈ। ਪਹਿਲਾਂ ਦੁਪਹਿਰੇ ਬਣਾਉਣੀ ਸੀਗੀ, ਦੁਪਹਿਰੇ ਫਿਰ ਰੋਟੀ ਦਾ ਰੌਲਾ ਪੈ ਗਿਆ, ਫਿਰ ਬਣਾਈ ਨਹੀਂ ਹੈਗੀ, ਤੇ ਫਿਰ ਹੁਣ ਬਣਾਉਣੀ ਹੈ। ਨਹੀਂ ਤਾਂ ਮੈਂ ਹਮੇਸ਼ਾ ਸਵੇਰੇ ਸਬਜ਼ੀ ਬਣਾਉਂਦੀ ਹੁੰਦੀ ਹਾਂ। ਹੁਣ ਰੂਟੀਨ ਜਿਹਾ ਹੱਲ ਜੂਗਾ। ਅੱਜ ਜਿਵੇਂ ਹੁਣ ਸ਼ਾਮ ਨੂੰ ਬਣਾ ਲੂੰਗੀ, ਕੱਲ੍ਹ ਫਿਰ ਸਵੇਰੇ ਬਣਾਈ ਨਹੀਂ ਜਾਣੀ ਕਿਉਂਕਿ ਸਵੇਰੇ ਪਈ ਹੋਊਗੀ। ਦੇਖਦੀ ਹਾਂ ਹੁਣ ਹੌਲਾ ਹੌਲਾ ਇਹ ਰੂਟੀਨ ਸੈੱਟ ਕਰਨਾ ਪੈਣਾ ਮੈਨੂੰ ਸਬਜ਼ੀ ਵਾਲਾ। ਯਾਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ। ਮੈਂ ਅੱਜ ਵੀ ਸਾਡੇ ਪਾਪਾ ਜੀ ਭੂਆ ਜੀ ਆਏ ਸੀਗੇ, ਤੇ ਉਹ ਜਿਹੜੇ ਗੋਰੇ ਚਿੱਟੇ ਜਿਹੇ ਭੂਆ ਜੀ ਨੇ ਸਾਡੇ, ਤੁਸੀਂ ਪਹਿਲਾਂ ਵੀਡੀਓ 'ਚ ਦੇਖੇ ਹੋਣਗੇ, ਉਹ ਆਏ ਸੀਗੇ ਅੱਜ। ਮੈਂ ਉਹਨਾਂ ਨੂੰ ਵੀ ਇਹੀ ਗੱਲ ਦੱਸ ਰਹੀ ਸੀਗੀ। ਮੈਂ ਕਿਹਾ ਦੇਖਿਓ ਭੂਆ ਜੀ, ਮੈਂ ਕਿਹਾ, ਭੂਆ ਜੀ ਕਹਿੰਦੇ ਵੀ ਤੈਨੂੰ ਵੀ ਖਾਸਾ ਕੰਮ ਰਹਿੰਦਾ ਹੈ ਨਾ, ਸਾਰਾ ਦਿਨ ਵੀ ਇਕੱਲੀ ਨੂੰ ਕਰਨਾ ਪੈਂਦਾ। ਮੈਂ ਕਿਹਾ ਹਾਂ ਭੂਆ ਜੀ। ਮੈਂ ਕਿਹਾ ਚੱਲ ਮੈਨੂੰ ਆਦਤ ਪੈ ਗਈ ਹੁਣ ਤਾਂ, ਵੀ ਪਹਿਲਾਂ ਪਹਿਲਾਂ ਜਦੋਂ ਤੁਸੀਂ ਗਏ ਸੀਗੇ ਉਦੋਂ ਮੈਨੂੰ ਔਖਾ ਲੱਗਦਾ ਸੀਗਾ ਵੀ ਜਿਵੇਂ ਆਪਾਂ ਬਾਹਰ ਵੀ ਗਏ ਹੋਏ ਆ ਤਾਂ ਵੀ ਘਰੇ ਆ ਕੇ ਕੰਮ ਕਰਨਾ ਹਨਾ। ਮੈਂ ਕਿਹਾ ਹੁਣ ਮੈਂ ਆਪਣੇ ਸਾਰੇ ਕੰਮ ਵੀ ਸੈੱਟ ਕਰ ਲਏ, ਨਿਪਟਾ ਕੇ ਜਾਂਦੀ ਹਾਂ ਕੰਮ ਹਨਾ। ਚਲੋ ਉਦੋਂ ਤਾਂ ਐ ਕਹਿ ਦਿੰਦੇ ਸੀਗੇ ਵੀ ਸੱਸ ਘਰੇ ਕੰਮ ਕਰਨ ਵਾਸਤੇ ਰੱਖੀ ਹੋਈ ਹੈ ਹਨਾ। ਮੈਂ ਕਿਹਾ ਹੁਣ ਤਾਂ ਮੇਰੀ ਸੱਸ ਵੀ ਕੈਨੇਡਾ ਗਈ ਹੋਈ ਹੈ। ਮੈਂ ਕਿਹਾ ਟਿਕਣ ਲੋਕ ਹੁਣ ਵੀ ਨੀ ਦਿੰਦੇ, ਹੁਣ ਵੀ ਕਹਿਣਗੇ ਵਿਹਲੜ ਹੈ ਇਹ ਤਾਂ ਹਨਾ, ਵੀ ਕੰਮ ਵੀਡੀਓ ਵੀਡੀਓ 'ਚ ਕੰਮ ਕਰਦੀ ਹੈ, ਉਹ ਕੋਈ ਕੰਮ ਨਹੀਂ ਕਰਦੀ ਇਹ। ਮੈਂ ਕਿਹਾ ਮੈਨੂੰ ਸਮਝ ਨਹੀਂ ਆਉਂਦੀ, ਲੋਕਾਂ ਨੇ ਮੇਰੇ ਵਾਸਤੇ ਨੌਕਰ ਰੱਖੇ ਹੋਏ ਨੇ ਵੀ ਹਾਂ ਭਾਈ ਮੇਰੀ ਰੋਟੀ ਵੀ ਬਣਾ ਜਾਇਆ ਕਰਨਗੇ, ਝਾੜੂ ਪੋਚਾ ਵੀ ਕਰ ਜਾਇਆ ਕਰਨਗੇ, ਕੱਪੜੇ ਵੀ ਧੋ ਜਾਇਆ ਕਰਨਗੇ। ਮੈਂ ਕਿਹਾ ਐਂ ਸਮਝਦੇ ਨੇ ਮੈਨੂੰ ਤਾਂ ਵੀ ਇਹ ਤਾਂ ਵਿਹਲੜ ਹੈ। ਉਹ ਕਹਿੰਦੇ ਲੈ ਵਿਹਲੜ ਕਿੱਥੇ, ਕਹਿੰਦੇ ਸਾਰਾ ਦਿਨ ਤੂੰ ਕੰਮ ਕਰਦੀ ਹੈ। ਮੈਂ ਕਿਹਾ ਤੁਸੀਂ ਕਹਿ ਰਹੇ ਆ, ਪਰ ਵਿੱਚ ਵਿੱਚ ਲੋਕ ਇਹੋ ਜਿਹੇ ਨੇ ਨਾ ਕਿ ਬੰਦੇ ਨੂੰ ਉਸ ਟਾਈਮ ਕਈ ਵਾਰ ਗੁੱਸਾ ਚੜ ਜਾਂਦਾ ਹੈ ਵੀ ਦੱਸ ਵੀ ਤੁਸੀਂ ਸਾਡੇ ਘਰੇ ਨੌਕਰ ਛੱਡੇ ਹੋਏ ਨੇ ਵੀ ਇਹਨਾਂ ਦਾ ਕੰਮ ਕਰ ਦਿਆ ਕਰੋ ਭਾਈ, ਫਿਰ ਅਸੀਂ ਕਹਿ ਦਿਆ ਕਰਾਂਗੇ ਵੀ ਇਹ ਤਾਂ ਵੀਡੀਓ ਵੀਡੀਓ 'ਚ ਕੰਮ ਕਰਦੀ ਹੈ। ਅੱਜ ਉੱਠੇ ਤਾਂ ਸਵੇਰੇ ਹੈ, ਉੱਠੀ ਹਾਂ ਮੈਂ ਅੱਜ 6 ਵਜੇ, ਪਤਾ ਨਹੀਂ 6:30 ਵਜੇ ਉੱਠੀ ਹਾਂ ਹਨਾ। ਪਰ ਜਦੋਂ ਦੀ ਉੱਠੀ ਆ, ਉਦੋਂ ਦੀ ਮੇਰੀ 1 ਮਿੰਟ ਲਈ ਅੱਡੀ ਨਹੀਂ ਟਿਕੀ ਹੈਗੀ, ਨਾ ਬੈੱਡ ਤੇ ਬੈਠ ਕੇ ਦੇਖਿਆ, ਨਾ ਪੈ ਕੇ ਦੇਖਿਆ। ਚਲੋ ਚੱਲ, ਚਲੋ ਚੱਲ। ਕੱਲ੍ਹ ਵਾਲੇ ਕੱਪੜੇ ਸਾਂਭੇ, ਧੋਏ, ਹਨਾ, ਫਿਰ ਹੁਣ ਤੈਹਾਂ ਲਾਈਆਂ। ਜਦੋਂ ਪੈਣ ਦੀ ਤਿਆਰੀ ਹੋਈ, ਥੋੜ੍ਹੀ ਦੇਰ ਪੈ ਜਾਂਦੀ ਆ, ਓਨੇ ਨੂੰ ਫੇਰ ਦੁਬਾਰੇ ਰੋਟੀ ਦਾ ਸੁਨੇਹਾ ਆ ਗਿਆ। ਖੇਤਾਂ 'ਚ ਦੋ ਤਿੰਨ ਬੰਦਿਆਂ ਦੀ ਰੋਟੀ ਭੇਜਣੀ ਹੈ। ਦੋ ਘਰੇ ਖਾ ਗਏ ਸੀਗੇ, ਸਰਦਾਰ ਜੀ ਖਾ ਗਏ ਸੀਗੇ, ਇੱਕ ਹੋਰ ਅੰਕਲ ਸੀਗੇ, ਉਹ ਘਰੇ ਖਾ ਗਏ। ਫਿਰ ਖੇਤਾਂ 'ਚ ਹੋਰਾਂ ਦੀ ਰੋਟੀ ਲੱਗੀ ਗਈ, ਹਨਾ। ਚਲੋ, ਫਿਰ ਐਨੇ ਨੂੰ ਊਧਮ ਆ ਗਿਆ, ਐਨੇ ਨੂੰ ਭੂਆ ਜੀ ਆ ਗਏ। ਸੋਣਾ ਸੋਣਾ ਕਿਹੜੇ ਨੇ? ਬਸ ਹੁਣ ਆਪਣਾ ਭੂਆ ਜੀ ਵੀ ਆਏ, ਉਦੋਂ ਵੀ ਮੈਂ ਆਪਣਾ ਲਸਣ ਪਿਆਜ਼ ਛਿੱਲਣ ਲੱਗ ਗਈ ਸੀਗੀ। ਫਿਰ ਮੈਂ ਕਿਹਾ ਵੀ ਸ਼ਾਮ ਦੀ ਤਿਆਰੀ ਕਰਨੀ ਹੈ, ਹਨਾ। ਭੂਆ ਜੀ ਕਹਿੰਦੇ ਸਵੇਰੇ ਨੀ ਸਬਜ਼ੀ ਬਣਾਈ? ਮੈਂ ਕਿਹਾ ਭੂਆ ਜੀ ਪਈ ਸੀਗੀ ਸਬਜ਼ੀ, ਮੈਂ ਕਿਹਾ ਦੁਪਹਿਰੇ ਬਣਾਉਣੀ ਸੀਗੀ, ਵੀ ਫੇਰ ਹਨਾ ਰਹਿ ਗਈ ਬਣਾਉਣੀ, ਤੇ ਚੱਲ ਕੋਈ ਨਹੀਂ, ਹੁਣ ਬਣਾ ਲਓ। ਚਲੋ ਜੀ, ਗੱਲਾਂ ਬਾਤਾਂ ਤਾਂ ਬਹੁਤ ਹੋ ਗਈਆਂ, ਠੀਕ ਹੈ। ਹੁਣ ਮੈਂ ਭਾਂਡੇ ਮਾਂਜ ਲਵਾਂ, ਭਾਂਡੇ ਮਾਂਜ ਲਓ ਜੀ, ਪਹਿਲਾਂ ਮਸਾਲਾ ਪੀਸ ਲਈਏ। ਭਾਂਡਿਆਂ ਦਾ ਆਪਣਾ ਨਿਬੜ ਗਿਆ। ਇੱਧਰ ਆਪਣੇ ਕੜਾਹੀ ਰੱਖਤੀ। ਉਹ ਕੜਾਹੀ ਤਾਂ ਜ਼ਿਆਦਾ ਹੀ ਗਰਮ ਹੋ ਗਈ। ਤੇਲ ਖਤਮ ਹੋ ਗਿਆ, ਬਾਅਦ ਚ ਪਾ ਕੇ ਲਿਆਉਂਗੀ। ਪਹਿਲਾਂ ਲਸਣ ਤੇ ਪਿਆਜ਼ ਪੀਸ ਲਈਏ। ਫਿਰ ਆਪਾਂ ਲੱਸੀ ਦਾ ਜਮਾਵਾਂਗੇ। ਦਹੀਂ ਦਾ ਵੈਸੇ ਹੈਗਾ, ਦਹੀਂ ਜਮਾ ਕੇ ਨਹੀਂ ਦੇਖ ਲੈਂਦੇ, ਥੋੜਾ ਜਿਹਾ ਜਮਾ ਲੂੰਗੀ। ਕੁਛ ਕੁ ਰੋਟੀਆਂ ਜਿਹੜੀਆਂ ਮੱਕੀ ਦੀਆਂ ਉਤਾਰ ਲੂੰਗੀ, ਜੇ ਲੱਗਿਆ ਆਟਾ ਘੱਟ ਹੈ। ਕਣਕ ਦਾ ਆਟਾ ਤਾਂ ਗੁੰਨਿਆ ਹੋਇਆ ਹੈ। ਪਹਿਲਾਂ ਲਾਈਟ ਚਲੀ ਗਈ ਸੀ, ਮੈਨੂੰ ਔਖਾ ਹੋ ਰਿਹਾ ਸੀਗਾ ਵੀ ਮੈਂ ਮਸਾਲਾ ਕਿਵੇਂ ਪੀਸੂੰਗੀ, ਹਨਾ। ਫਿਰ ਅੰਦਰ ਲੈ ਕੇ ਜਾਣਾ ਪੈਣਾ ਸੀਗਾ ਆਹ ਚੋਪਰ ਅੰਦਰ, ਜਿਹੜਾ ਆਪਣਾ ਉਹਦੇ ਵਾਲਾ ਹੋਇਆ ਸੁੱਚ ਹੈ ਇਨਵੇਟਰ ਵਾਲਾ। ਜੀਰਾ ਵੀ ਪਾ ਹੋਊਗਾ ਜੀ, ਥੋੜਾ ਜਿਹਾ ਸੀਗਾ, ਬਸ ਪਾ ਲਿਆ ਆਪਾਂ ਨੇ। ਪਿਆਜ਼ ਪੀਸ ਨਹੀਂ ਹੋਏ ਸਮਾਰ ਕੇ, ਮੈਂ ਪਾਣੀ ਪਾ ਬਿਨਾਂ ਪਾਣੀ ਤੋਂ ਨਾ ਪੀਸ ਨਹੀਂ ਹੁੰਦੇ ਪਿਆਜ਼ ਸਮਾਰ ਕੇ।
ਲਓ ਜੀ, ਮਸਾਲਾ ਆਪਣਾ ਹੋ ਗਿਆ ਰੈਡੀ ਸ਼ੈਡੀ, ਪੀਸ ਹੋ ਗਿਆ। ਇਹਨੂੰ ਹਜੇ ਰੱਖ ਦਵਾਂ ਇੱਧਰ, ਕਿਉਂਕਿ ਇਹਦੀ ਹਜੇ ਲੋੜ ਨਹੀਂ ਹੈਗੀ। ਧਨੀਆ ਸਮਾਰ ਦੀ, ਬਸ ਧਨੀਆ ਵੀ ਧੋ ਲਵਾਂ। ਮਸਾਂ ਹੀ ਸਾਡੇ ਘਰੇ ਧਨੀਆ ਜੰਮਿਆ ਦੁਬਾਰੇ। ਚਲੋ ਹੁਣ ਤਾਂ ਬਥੇਰਾ ਹੋ ਜਾਊਗਾ। ਸਾਰਾ ਦਿਨ ਹਨਾ, ਕੁਛ ਹੁਣ ਠੰਡਾਂ ਉਤਰ ਆਈਆਂ, ਦਿਨ ਛੋਟੇ ਹੋ ਗਏ, ਹੁਣ ਤਾਂ ਸਾਰਾ ਦਿਨ ਇਹੀ ਕੰਮ ਨਹੀਂ ਨਿਬੜਿਆ ਕਰਨਗੇ। ਖਾ ਲਿਆ, ਪਕਾ ਲਿਆ, ਭਾਂਡੇ ਮਾਂਜ ਲਏ। ਠੰਡਾਂ 'ਚ ਤਾਂ ਊਂ ਨਹੀਂ ਠੰਡ ਉਤਰਦੀ ਹੈਗੀ। ਧਨੀਆ ਵੀ ਚੀਰ ਕੇ ਰੱਖਦਾਂ ਬਸ। ਜਦੋਂ ਤੜਕਾ ਪਾਉਂਗੀ ਨਾ, ਮਸਾਲਾ ਪਾਉਂਗੀ ਉਹਦੇ ਵਿੱਚ, ਸਬਜ਼ੀ ਦੇ ਵਿੱਚ, ਉਦੋਂ ਹੀ ਧਨੀਆ ਪਾ ਦੂੰਗੀ, ਰਿੱਝ ਜੂਗਾ ਫਿਰ। ਨਹੀਂ ਤਾਂ ਫਿਰ ਉਹੀ ਗੱਲ ਹੈ ਵੀ ਖਾਂਦੇ ਨਹੀਂ ਹੈਗੇ। ਮਤਲਬ ਕਿ ਬਾਕੀ ਅਸੀਂ ਤਾਂ ਖਾ ਲੈਂਦੇ ਹਾਂ, ਉਦੋਂ ਨਹੀਂ ਖਾਂਦਾ ਹੈਗਾ। ਲਓ ਜੀ, ਧਨੀਆ ਚੀਰ ਹੋ ਗਿਆ। ਲੱਸੀ ਦਾ ਵੀ ਜਮਾ ਦਈਏ। ਕਈ ਕਹਿਣਗੇ ਵਿੱਚ ਵਿੱਚ, ਜਿਵੇਂ ਅੱਧੇ ਕਹਿੰਦੇ ਨੇ ਵੀ ਲੱਸੀ ਸਾਨੂੰ ਦੇ ਦਿਆ ਕਰੋ, ਤੁਸੀਂ ਰੋਜ਼ ਫੇਰਦੇ ਆ। ਮੈਂ ਤਾਂ ਬਈ ਮਲਾਈ ਇਕੱਠੀ ਕਰਕੇ ਫੇਰਦੀ ਹੁੰਦੀ ਹਾਂ, ਇੰਨਾ ਦੁੱਧ ਕਿੱਥੇ ਹੁੰਦਾ ਹੈ ਵੀ ਲੱਸੀ ਰੋਜ਼ ਫੇਰੀਏ ਨਾ। ਨਾਲੇ ਸਾਡੇ ਕੋਈ ਲੱਸੀ ਰੋਜ਼ ਪੀਂਦਾ ਵੀ ਨਹੀਂ, ਪਾਪਾ ਜੀ ਆ ਸਾਡੇ ਇੱਕ ਲੱਸੀ ਪੀਣ ਵਾਲੇ ਸਾਡੀ ਫੈਮਿਲੀ ਦੇ ਵਿੱਚ। ਮੰਮੀ ਹੁੰਦੇ ਸੀਗੇ, ਮੰਮੀ ਪੀ ਲੈਂਦੇ ਹੁੰਦੇ ਸੀਗੇ। ਅਸੀਂ ਤਾਂ ਤਿੰਨੇ ਜਣੇ ਨਹੀਂ ਪੀਂਦੇ ਬਿਲਕੁਲ ਵੀ ਲੱਸੀ। ਪਾਪਾ ਜੀ ਨੂੰ ਹੁੰਦਾ ਵੀ ਮੈਨੂੰ ਲੱਸੀ ਪੀਣੀ ਹੈ। ਕਈ ਵਾਰੀ ਜਦੋਂ ਨਹੀਂ ਹੁੰਦੀ ਨਾ, ਤੇ ਮੈਂ ਕਹਿ ਦਿੰਦੀ ਹਾਂ ਵੀ ਦਹੀਂ ਦੀ ਬਣਾ ਲਓ, ਜਾਂ ਦਹੀਂ ਦੀ ਬਣਾ ਕੇ ਦੇ ਦੇਣੀ, ਜਾਂ ਕਹਿ ਦਿੰਦੇ ਵੀ ਦਹੀਂ ਦੀ ਬਣਾ ਕੇ ਪੀ ਲਓ। ਪਾਪਾ ਸਾਡੇ ਦਹੀਂ ਦੀ ਲੱਸੀ ਬਣਾ ਕੇ ਮਿੰਟ ਲਾਉਂਦੇ ਨੇ ਪੀਣ ਨੂੰ। ਗੀਜ਼ਰ ਨਹੀਂ ਮੈਂ ਲਾਇਆ ਹੈਗਾ। ਲਓ ਜੀ, ਇੱਧਰ ਲੱਸੀ ਦਾ ਜਮਾ ਹੋ ਜਾਊਗਾ। ਹੱਥ ਧੋ ਲਵਾਂ, ਵਿੱਚ ਪਾਣੀ ਸੁੱਟ ਗਿਆ। ਬਸ ਇੱਧਰ ਟਮਾਟਰ ਕੱਦੂਕਸ ਕਰ ਦੇਵਾਂ ਨਾਲ ਦੀ ਨਾਲ।
ਲੋ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾ ਲਈਏ, ਫੇਰ ਮਿਲਾਂਗੇ।
ਅਮਨ।
ਹਾਂਜੀ, ਆ ਰਹੀ।
ਠੀਕ ਹੈ, ਬਾਸੀਆਂ ਰੋਟੀ ਨਹੀਂ ਸੀ ਨਾਲ ਰੱਖੀ।
ਪਈਆਂ ਐ, ਵਾਧੂ ਪਈਆਂ ਐ। ਤੇ ਇੱਧਰ ਆਪਾਂ ਨੇ ਤੜਕ ਲਿਆ ਸਾਗ, ਮੇਰੀ ਭੈਣ ਦੇ ਘਰ ਤੋਂ ਆਇਆ ਬਈ ਸਾਗ, ਠੀਕ ਹੈ। ਅੱਗੇ ਮੈਂ ਖਿਲਾਉਂਦੀ ਹਾਂ ਸਾਰਿਆਂ ਨੂੰ ਸਾਗ ਬਣਾ ਬਣਾ ਕੇ, ਅੱਜ ਆਪਾਂ ਵੀ ਬਣਿਆ ਬਣਾਇਆ ਸਾਗ ਖਾਵਾਂਗੇ, ਠੀਕ ਹੈ। ਤੇ ਅੱਗੇ ਫਿਰ ਮੈਂ ਸਾਗ ਕਿਸੇ ਨੂੰ ਹੋਰ ਨੂੰ, ਸਾਡੀ ਭੂਆ ਜੀ ਆਏ ਹੋਏ ਸੀਗੇ, ਭੂਆ ਜੀ ਕਹਿੰਦੇ ਮੈਨੂੰ ਜ਼ਰੂਰ ਖਿਲਾਈਂ ਇੱਕ ਕੌਲੀ ਸਾਗ ਦੀ। ਮੈਂ ਕਿਹਾ ਠੀਕ ਹੈ ਭੂਆ ਜੀ। ਫਿਰ ਸਾਗ ਭੂਆ ਜੀ ਨੂੰ ਦਿੱਤਾ, ਥੋੜ੍ਹਾ ਜਿਹਾ ਕੁ ਉੱਧਰ ਦੇ ਗਏ ਚਾਚੇ ਮੇਰੇ ਘਰੇ, ਕਿਉਂਕਿ ਭੂਆ ਜੀ ਉੱਧਰ ਨੇ। ਉਹਦੇ ਵਿੱਚ ਮੈਂ ਕਿਹਾ ਥੋੜ੍ਹਾ ਭੇਜ ਦਿੰਦੇ ਸਾਗ ਹਨਾ, ਕਹਿੰਦੀ ਨਾ ਮੈਂ ਵਾਧੂ ਬਣਾ ਲਿਆ ਸੀਗਾ। ਮੈਂ ਕਿਹਾ ਚੱਲ, ਮੈਂ ਕਿਹਾ ਅੱਗੇ ਤੈਨੂੰ ਮੈਂ ਖਿਲਾਉਂਦੀ ਹੁੰਦੀ ਆ, ਅੱਜ ਤੂੰ ਮੈਨੂੰ ਸਾਗ ਖਿਲਾ ਬਣਾ ਕੇ। ਮੈਂ ਉਹਨੂੰ ਫੋਨ ਕਰਤਾ ਹਨਾ, ਮੈਂ ਕਿਹਾ ਸਾਗ ਬਣਾ ਲੈ, ਕਹਿੰਦੀ ਕੱਲ੍ਹ ਨੂੰ ਬਣਾਉਂਗੀ। ਮੈਂ ਕਿਹਾ ਨਾ ਅੱਜੇ ਬਣਾ, ਮੈਂ ਕਿਹਾ। ਕਹਿੰਦੀ ਨਾ ਕੱਲ੍ਹ ਨੂੰ ਬਣਾਉਂਗੀ। ਮੈਂ ਕਿਹਾ ਜਾ ਪਰੇ ਫਿਰ ਜਦੋਂ ਨਹੀਂ ਬਣਾਉਣਾ। ਫਿਰ ਦੁਬਾਰਾ ਫੋਨ ਕਰਿਆ, ਕਹਿੰਦੀ ਮੈਂ ਬਣਾ ਰਹੀ ਹਾਂ ਸਾਗ, ਸਪੈਸ਼ਲ ਤੇਰੇ ਵਾਸਤੇ ਸਾਗ ਬਣਾ ਕੇ ਭੇਜੂੰਗੀ। ਮੈਂ ਕਿਹਾ ਠੀਕ ਹੈ। ਲੋ ਜੀ, ਸਾਗ ਆਪਣਾ ਤੜਕ ਗਿਆ, ਇੱਕ ਆਪਣੀ ਬਣ ਗਈ ਚਿੱਟੇ ਛੋਲਿਆਂ ਦੀ ਸਬਜ਼ੀ, ਠੀਕ ਹੈ। ਹੁਣ ਆਪਾਂ ਤਾਰ ਲਈ ਨਾਲ ਦੀ ਨਾਲ ਰੋਟੀ। ਇੱਧਰ ਆਪਣਾ ਸਾਗ ਰਿੱਝੀ ਜਾਊਗਾ ਇੰਨੇ। ਸਾਗ ਨੂੰ ਤੜਕਾ ਆਪਾਂ ਨੇ ਲਾ ਤਿਆ, ਢੱਕ ਦਈਏ ਸਾਗ ਨੂੰ, ਢੱਕਣ। ਪਾਪਾ ਜੀ ਕਹਿੰਦੇ ਮੱਕੀ ਦੀ ਰੋਟੀ ਜ਼ਰੂਰ ਬਣਾਈਂ। ਮੈਂ ਕਿਹਾ ਪਾਪਾ ਜੀ ਹੁਣ ਤਾਂ ਸਾਗ ਵੀ ਹੈਗਾ, ਹੁਣ ਤਾਂ ਮੱਕੀ ਦੀ ਰੋਟੀ ਬਣਾਉਂਗੀ, ਪਰ ਪਹਿਲਾਂ ਕਣਕ ਦੀ ਰੋਟੀ ਬਣਾ ਲਵਾਂ। ਕਿਉਂਕਿ ਜਿਹੜਾ ਆਪਣਾ ਹੈਲਪਰ ਰੱਖਿਆ ਹੋਇਆ ਉਹ ਵੀ ਪੁੱਛ ਗਿਆ ਵੀ ਰੋਟੀ ਬਣਾ ਲਈ। ਮੈਂ ਕਿਹਾ ਨਹੀਂ ਬਈ ਹਜੇ ਨਹੀਂ ਬਣਾਈ, ਵੀ ਮੈਂ ਬਣਾ ਰਹੀ ਹਾਂ ਰੋਟੀ, ਜਦੋਂ ਬਣ ਜੂਗੀ ਤੈਨੂੰ ਬਾਜ ਮਾਰ ਦੂੰਗੀ। ਧਾਰਾਂ ਧੂਰਾਂ ਦਾ ਆਪਣਾ ਸਾਰਾ ਨਿਬੜ ਗਿਆ। ਲਓ ਜੀ। ਸਾਗ ਨੂੰ ਇੱਕ ਵਾਰ ਤਾਂ ਤੜਕਾ ਲਾਇਆ ਤਾਂ ਝਾਲਾਂ ਚੜ੍ਹਾਤੀਆਂ, ਮਤਲਬ ਕਿ ਮਿਰਚਾਂ ਚੜ੍ਹ ਗਈਆਂ, ਸਾਰੇ ਹੱਲ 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 ਖੱਲ ਖੱਲ ਕਰਨ ਲੱਗ ਗਏ। ਚਿੱਟੇ ਛੋਲੇ ਦੀ ਸਬਜ਼ੀ ਨਾਲ ਰੋਟੀ ਖਾਊਂਗਾ ਕਿ ਸਾਗ ਨਾਲ ਖਾਊਂਗਾ? ਚਿੱਟੇ ਛੋਲੇ ਖਾਊਂਗਾ। ਉਦਮਾ, ਉੱਥੇ ਨਾ ਬੇਲਣਾ ਰਹਿ ਗਿਆ ਉਹਦੇ ਉੱਪਰ, ਪੇਟੀ ਕੇ ਉੱਪਰ ਬਹਿ, ਚੱਕ ਕੇ ਲੈ ਗਿਆ ਪੁੱਤ ਭੱਜ ਕੇ। ਪੇਟੀ ਕੇ ਉੱਪਰ ਦੇਖ ਮੇਰੇ ਉੱਪਰ ਹੋਣਾ, ਦੇਖ ਕੇ ਲਿਆ। ਬੇਲਣਾ ਲਿਆਉਣਾ ਭੁੱਲ ਗਈ ਤੇ ਛੱਡੀ।
ਫਿਰ ਵਿੱਚ ਦੀ ਮੈਂ ਆਪਣੀ ਮੰਮੀ ਨੂੰ ਫੋਨ ਕਰਨ ਲੱਗ ਗਈ, ਫਿਰ ਵਿੱਚ ਦੀ ਵੀਡੀਓ ਕਾਲ ਕਰਨ ਲੱਗ ਗਈ, ਭਤੀਜੀ ਨੂੰ ਦੇਖਣ ਲੱਗ ਗਈ। ਬਸ ਫਿਰ ਸਾਡੀ ਭੂਆ ਜੀ ਨੂੰ ਫੋਨ ਕਰਨ ਲੱਗ ਗਏ। ਨਹੀਂ ਤਾਂ ਹੁਣ ਰੋਟੀ ਵੀ ਬਣਾ ਲੈਣੀ ਸੀਗੀ ਮੈਂ। ਚੌਕਲਾ ਨਹੀਂ ਲੈ ਕੇ ਆਣਾ, ਬੇਲਣਾ ਬੇਲਣਾ ਲੈ ਕੇ ਆਣਾ। ਤੇ ਚੁੱਕ ਲਾ, ਉੱਥੇ ਰੱਖ ਦੇ ਫਿਰ। ਤੇਰੇ ਸਿਰ ਨੂੰ ਪਿਆ ਫਰਕ ਹੁਣ ਹੈ? ਕੋਈ ਨੀ, ਰੋਟੀ ਖਾ ਲੈ, ਦੁਬਾਰੇ ਫੇਰ ਦੇ ਦੂੰਗੀ ਦਵਾਈ। ਇਹ ਠੰਡ ਲੱਗ ਗਈ ਤੈਨੂੰ, ਆਂਦੀ ਵੀ ਠੰਡ ਲਗਾ, ਜਾਂਦੀ ਵੀ ਠੰਡ ਲਗਾ, ਜਦ ਤੱਕ ਆਪਾਂ ਕੱਪੜੇ ਨਹੀਂ ਪਾਉਂਦੇ ਹੈਗੇ। ਇੰਨੇ ਸਾਗ ਰਿੱਝ ਲੂਗਾ। ਹੁਣ ਸਰਦਾਰ ਜੀ ਕਰ ਰਹੇ ਆ ਆਪਣੀ ਮੰਮੀ ਨਾਲ ਗੱਲਾਂ। ਸਾਰੇ ਆਪਣੇ ਆਪਣੇ ਫੈਮਲੀਆਂ ਨੂੰ ਫੋਨ ਕਰਦੇ ਆ ਸ਼ਾਮ ਨੂੰ, ਹਨਾ? ਬਾਪੂ ਜੀ ਕਿੱਧਰ ਲੰਘ ਗਏ? ਕਹਿੰਦਾ ਤਾਂ ਰੋਟੀ ਖਾ ਲਓ। ਸਹਿਤ ਨਾ ਖਾਏ, ਗਰਮੀ ਹੋ ਗਈ ਫਿਰ। ਦੇਖਾਂ ਤੈਨੂੰ ਮਾੜਾ ਜਿਹਾ ਦੇਖਾਂ ਇੱਧਰ ਨੂੰ, ਦਿਖਾਏ ਮੈਨੂੰ ਆਪਣਾ ਮੂੰਹ। ਕਰ ਲੈ ਬਾਅਦ 'ਚ। ਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿੱਥੇ ਤੇ ਲਿਆ ਪੈਸੇ 10 ਰੁਪਏ? ਚਲ ਕੋਈ ਨੀ, ਲੈ ਲੈ। ਤੇ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਬਾਕੀ ਉਧਰੋਂ ਆਪਣੇ ਗੱਲੇ 'ਚ ਪੈਸੇ ਪਾਉਣ ਲੱਗਾ ਤੇ 10 ਰੁਪਏ ਪਏ ਸੀ, ਕਹਿੰਦੇ ਮੈਂ ਪੈਸੇ ਪਾਉਣ ਲੱਗਿਆ। ਇਹਨੂੰ ਛੋਟਾ ਜਿਹਾ ਪਿੱਗੀ ਬੈਂਕ ਲਿਆ ਕੇ ਦਿੱਤਾ ਸੀਗਾ ਪਾਸਵਰਡ ਵਾਲਾ। ਚਲੋ ਜੀ, ਰੋਟੀ ਪਾਣੀ ਦਾ ਨਿਬੇੜ ਲਈਏ, ਠੀਕ ਹੈ। ਬਸ ਫਿਰ।
ਆ
ਜਾ, ਉੱਥੇ ਆ ਜਾ।
ਤਾਰ ਕੇ ਲੈਣੀ ਹੈ।
ਹਾਂ, ਬਸ ਚੱਲ ਰਹੀ।
ਕੋ ਜੈਸੇ ਬੇੜੀ ਮਿਲਤ ਬੂਝਤ ਦੀਪਕ ਮਿਲਤ ਮਿਲਤ। ਜਲਤ ਅਗਨੀ ਮਿਲਤ ਨੀਰ, ਜਲਤ ਅਗਨੀ ਮਿਲਤ ਨੀਰ ਜੈਸੇ ਬਾਰਿਕ
ਊਧਮ ਕੀ ਭੈਣ ਆ। ਆਜਾ, ਆਜਾ। ਚੱਕੀ। ਸਤਿ ਸ਼੍ਰੀ ਅਕਾਲ ਦੀਦੀ।
ਮੈਂ ਕਰ ਦੂੰਗੀ ਸਾਫ਼, ਆ ਜਾ।
ਜੈਸੇ
ਖਿੱਚੀ ਫੋਟੋ, ਖਿੱਚੀ। ਇੱਕ ਤਾਂ ਕੁੜੀ ਸਿੱਧੀ ਨਹੀਂ ਹੁੰਦੀ ਹੈਗੀ, ਐ ਕੁੱਪ ਜਿਹਾ ਕੱਢਿਆ ਹੋਇਆ।
ਭੂਖੇ ਕੀ ਐਸੋ ਸੁਹਾਈ, ਹਰਿ ਕੋ ਨਾਮ।
ਲੇਟ ਆਈ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ। ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਆਂਟੀ। ਹੋਰ ਠੀਕ ਹੈ ਜੀ? ਜੀ ਸਤਿ ਸ੍ਰੀ ਅਕਾਲ। ਹਾਂਜੀ, ਠੀਕ ਠਾਕ, ਤੁਸੀਂ ਦੱਸੋ? ਆ ਬੈਠੇ ਇੱਧਰ, ਉਹ ਜ਼ਿਆਦਾ ਖੜੇ। ਸਤਿ ਸ੍ਰੀ ਅਕਾਲ ਜੀ।
ਮੈਨੂੰ ਪਤਾ ਖਾਣ ਤੋਂ ਤੈਨੂੰ ਦੇਣੀ ਨਹੀਂ, ਆ ਜਾ।
ਆ ਜਾਓ ਜੀ, ਸਤਿ ਸ੍ਰੀ ਅਕਾਲ ਜੀ। ਆ ਦੇਖੋ ਜੀ, ਇਸਕੀ ਪਲੇਟ ਦੇਖਿਓ। ਚਾਹੇ ਤਾਂ ਬੇਚਾਰੀਆਂ ਸਾਰੀਆਂ ਭੂਈ ਜੀ, ਸਤਿ ਸ੍ਰੀ ਅਕਾਲ ਜੀ। ਆ ਦੇਖੋ ਇਸਕੇ ਕੱਪ ਕੁੱਪ, ਪਲੇਟਾਂ।
ਦੇਖ ਲਿਓ, ਦੇਖ ਲਿਓ ਜੀ, ਖਾਣ ਵਾਸਤੇ ਹੀ ਆਏ ਆ।
ਹੋਰ ਖਾਣੇ ਐ, ਖਾਣੇ ਵਾਸਤੇ ਤਾਂ ਹੈ।
ਬੁਲਾਏ ਆ ਤਾਂ ਹੀ ਆਏ ਆ।
ਹੋਰ ਹਮੇਂ ਖਾ ਕੇ ਪਹਿਲਾਂ ਹਮੇਂ ਦਿਖਾ ਕੇ।